ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਜੀਦਪੁਰ ਤੋਂ ਅੱਜ ਜਾ ਰਹੇ ਹਾਂ ਜੀ ਆਪਾਂ bandi Singh rehai morcha ਤੇ 26 ਜਨਵਰੀ ਬਲੈਕ ਡੇ ਮਨਾਉਣ। ਤੇ ਪਿੰਡ ਬਜੀਦਪੁਰ ਦੇ ਵੱਲੋਂ ਨਾ ਸੇਵਾ ਵੀ ਜਾ ਰਹੀ ਆ ਲੰਗਰਾਂ ਵਾਸਤੇ। ਆ ਬਾਬਾ ਬੈਠਾ ਸਾਡਾ ਸੁੱਖੀ ਬਾਬਾ, ਆ ਕੁਲਵਿੰਦਰ ਬਾਈ, ਮੋਨੂ, ਇੱਧਰ ਪਿੱਛੇ ਬੈਠੇ ਨੇ ਦਰਸ਼ਨ ਸਿੰਘ ਜੀ। ਤੇ ਸੇਵਾ ਜਾ ਰਹੀ ਆ ਲੰਗਰਾਂ ਵਾਸਤੇ। ਆ ਤੁਹਾਨੂੰ ਦਿਖਾ ਵੀ ਦਿੰਦੇ ਆ ਇੱਥੇ। ਇਹ ਆ ਪਿਆ ਦੁੱਧ ਦੀ ਕੇਨੀ, ਬਾਕੀ ਸਮਾਨ ਪਿੱਛੇ ਪਿਆ, ਰਾਸ਼ਨ ਪਿੱਛੇ ਭਰਿਆ ਵਾ, ਆਟਾ ਹੋ ਗਿਆ, ਚੌਲ ਹੋ ਗਏ, ਦਾਲ ਦੂਲ ਹੋ ਗਈ।
ਰਾਸ਼ਨ।
ਕਿਉਂਕਿ ਇੱਕ ਕਹਾਵਤ ਆ ਨਾ, ਕਹਿੰਦੇ ਵੀ ਜੇ ਜੰਗਲ 'ਚ ਅੱਗ ਲੱਗੀ ਹੋਵੇ, ਤੁਸੀਂ ਸੁਣੀ ਵੀ ਹੋਣੀ, ਵੀ ਕਹਿੰਦੇ ਚਿੜੀ ਆ ਇੱਕ ਚਿੜੀ, ਵੀ ਉਹ ਚੁੰਝਾਂ ਭਰ ਭਰ ਪਾਣੀ ਦੀਆਂ ਅੱਗ ਬੁਝਾਉਂਦੀ ਆ ਜੰਗਲ ਦੀ। ਸੋ ਵੀਰੇ ਇਹੀ ਹੁਣ ਅਸੀਂ ਵੀ ਜਿੰਨਾ ਸਾਡੇ ਤੋਂ ਸਰਿਆ, ਸਾਡੇ ਪਿੰਡ ਤੋਂ ਸਰਿਆ, ਅਸੀਂ ਵੀ ਸੇਵਾ ਦੇ ਵਿੱਚ ਜਾ ਰਹੇ ਹਾਂ ਲੰਗਰ ਪਾਣੀ ਲੈ ਕੇ। bandi Singh rehai morcha ਲੱਗਿਆ ਵਾ, ਅੱਜ ਉੱਥੇ ਜਾ ਰਹੇ ਹਾਂ। ਸੋ ਸਾਡੀ ਤਾਂ ਇਹੀ ਹੱਥ ਜੋੜ ਕੇ ਬੇਨਤੀ ਹੈ ਸਾਰੇ Punjab ਨੂੰ, ਉੱਥੇ ਜ਼ਰੂਰ ਪਹੁੰਚੋ, ਲੰਗਰਾਂ ਵਾਸਤੇ ਸੇਵਾ ਕਰੋ ਤੇ ਉੱਥੇ ਆਪਣੀਆਂ ਹਾਜ਼ਰੀਆਂ ਜ਼ਰੂਰ ਲਵਾਓ। ਸਾਡੇ ਪਿੰਡ ਬਜੀਦਪੁਰ, ਜ਼ਿਲ੍ਹਾ ਪਟਿਆਲਾ ਵੱਲੋਂ ਅੱਜ ਜਾ ਰਹੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।